ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ। ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ, ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਅੱਜ ਦੀ ਆਪਣੀ ਇਸ ਨਵੀਂ ਵੀਡੀਓ ਦੇ ਵਿੱਚ ਜੀ। ਤੇ ਜਿਹੜੀ ਅੱਜ ਆਪਾਂ ਕੋਠੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਤੁਸੀਂ ਜਦੋਂ ਕੋਠੀ ਨੂੰ ਦੇਖੋਗੇ ਤੁਹਾਡਾ ਦਿਲ ਵੀ ਖੁਸ਼ ਹੋ ਜਾਊਗਾ, ਤੁਸੀਂ ਆਪ ਵੀ ਖੁਸ਼ ਹੋ ਜਾਓਗੇ, ਤੁਹਾਡਾ ਦਿਮਾਗ ਵੀ ਖੁਸ਼ ਹੋ ਜਾਊਗਾ, ਸਾਰਾ ਕੁਛ ਹੀ ਖੁਸ਼ ਹੋ ਜਾਊਗਾ, ਕਿਉਂਕਿ ਇੰਨੀ ਜ਼ਿਆਦਾ ਕੋਠੀ ਸੋਹਣੀ ਬਣੀ ਹੋਈ ਹੈ। ਬਸ ਤੁਸੀਂ ਵੀਡੀਓ ਦੇਖੋ। ਤੇ ਜਿਹੜੀ ਆਹ ਕੋਠੀ ਹੈ, ਇਹਨਾਂ ਨੇ ਕੋਠੀ ਤਾਂ ਸੇਲ ਕਰਨੀ ਹੈ ਤੇ ਜਿੰਨਾ ਵਿੱਚ ਸਮਾਨ ਹੈ ਵਿੱਚ ਇਹਨਾਂ ਨੇ ਵੇਚਣਾ ਹੈਗਾ। ਤੇ ਗੱਲ ਆਪਾਂ ਪੂਰੀ ਕਰਾਂਗੇ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਸਾਰੇ ਜਣੇ ਨੋਟ ਕਰ ਲਿਓ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ ਨੰਬਰ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਤੁਹਾਡੇ ਕੋਲੇ ਕਿਸੇ ਵੀ ਏਰੀਏ 'ਚ ਕੋਠੀ ਹੈ, ਮਕਾਨ ਹੈ, ਘਰ ਹੈ, ਆਪਣੇ ਕੋਲੇ ਇੱਕ ਵੀਡੀਓ ਜਿਵੇਂ ਕਿ ਇਹਨਾਂ ਨੇ ਬਣਾ ਕੇ ਭੇਜੀ ਹੈ, ਇਸ ਤਰ੍ਹਾਂ ਵੀਡੀਓ ਪੂਰੀ ਜਾਣਕਾਰੀ ਆਪਣੇ ਕੋਲੇ ਭੇਜ ਦਿਓ, ਬਿਲਕੁਲ ਫਰੀ ਦੇ ਵਿੱਚ। ਬਹੁਤ ਜਲਦ ਆਪਾਂ ਐਡ ਲਗਾ ਦੇਵਾਂਗੇ ਤੁਹਾਡੀ ਵੀ ਫਰੀ ਦੇ ਵਿੱਚ। ਜਿਹੜੀ ਕੋਠੀ ਦੀ ਜਗ੍ਹਾ ਹੈ ਉਹ ਆਪਾਂ ਨੂੰ ਮਿਲ ਜੂਗੀ ਇੱਕ ਸੌ ਪੰਜ ਗਜ਼। ਇੱਕ ਸੌ ਪੰਜ ਗਜ਼ ਦੇ ਵਿੱਚ ਕੋਠੀ ਬਣੀ ਹੋਈ ਹੈ। ਤੇ ਵੀਡੀਓ ਜਿਹੜੀ ਇਹਨਾਂ ਨੇ ਬਣਾ ਕੇ ਭੇਜੀ ਹੈ ਬਹੁਤ ਹੀ ਵਧੀਆ, ਬਹੁਤ ਹੀ ਸੋਹਣੀ ਬਣਾ ਕੇ ਭੇਜੀ ਹੈ। ਤੇ ਕੋਠੀ ਵੀ ਬਹੁਤ ਜ਼ਿਆਦਾ ਸੋਹਣੀ ਹੈ ਜੀ। ਕੋਠੀ ਦਾ ਫਰੰਟ ਤੁਸੀਂ ਦੇਖ ਲਓ, ਕੋਠੀ ਉਦੋਂ ਤੱਕ ਕੋਠੀ ਨਹੀਂ ਲੱਗਦੀ ਜਦੋਂ ਫਰੰਟ ਸੋਹਣਾ ਨਾ ਹੋਵੇ। ਤੇ ਆਹ ਜਿਹੜੀ ਕੋਠੀ ਹੈ ਇਹਦਾ ਫਰੰਟ ਤੁਸੀਂ ਦੇਖੋਗੇ ਜਿਵੇਂ ਕਿ ਸਕਰੀਨ ਤੇ ਚੱਲ ਵੀ ਰਿਹਾ, ਬਹੁਤ ਸੋਹਣਾ ਫਰੰਟ ਹੈ ਜੀ। ਇਹਨਾਂ ਨੇ design ਬਹੁਤ ਵਧੀਆ ਬਣਵਾਇਆ ਹੋਇਆ ਫਰੰਟ ਤੇ, ਤੇ ਫਰੰਟ ਦੇ ਉੱਤੇ ਸਾਰੇ ਕਿਤੇ ਇਹਨਾਂ ਨੇ ਟਾਈਲਾਂ ਲਗਵਾ ਰੱਖੀਆਂ ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਤੇ ਥੋੜ੍ਹਾ ਜਿਹਾ ਆਪਾਂ ਉੱਪਰੋਂ ਦੇਖੀਏ ਤਾਂ ਉੱਪਰ ਵੀ ਦੇਖੋ ਜੀ, ਪਿੱਲਰ ਲਾ ਕੇ design ਬਹੁਤ ਵਧੀਆ ਬਣਾਇਆ ਹੋਇਆ ਹੈ। ਤੇ ਕੋਠੀ ਪੂਰੀ ਲਗਜ਼ਰੀ ਕੋਠੀ ਆਪਣੇ ਕੋਲੇ ਪਹੁੰਚੀ ਆ। ਤੇ ਟਪਾ ਟਪਾ ਕੇ ਵੀਡੀਓ ਨੂੰ ਨਾ ਦੇਖਿਓ ਜੀ, ਕਿਉਂਕਿ ਜਦੋਂ ਤੁਸੀਂ ਟਪਾਉਂਗੇ ਕਈ ਵਾਰੀ ਜਾਣਕਾਰੀ ਇੱਧਰ ਉੱਧਰ ਹੋ ਜਾਂਦੀ ਹੈ। ਆਪਣੇ ਕੋਲੇ ਕੋਠੀ ਆਹ ਪਹੁੰਚੀ ਹੈ, ਇਹਨਾਂ ਨੇ ਵੇਚਣੀ ਹੈ। ਕੋਠੀ ਦੇ ਵਿੱਚ ਜਿੰਨਾ ਤੁਸੀਂ ਸਮਾਨ ਦੇਖੋਗੇ ਵਿੱਚ ਇਹਨਾਂ ਨੇ ਸੇਲ ਕਰਨਾ ਹੈ। ਇਕੱਲੇ ਭਾਂਡੇ ਤੇ ਬਿਸਤਰੇ ਮਾਲਕ ਚੱਕਣਗੇ, ਬਾਕੀ ਜਿੰਨਾ ਸਮਾਨ ਹੈ ਵਿੱਚ ਨਾਲ ਹੀ ਸੇਲ ਕਰ ਦੇਣਗੇ। ਤੇ ਸਾਰੀ ਆਪਾਂ ਗੱਲ ਕਰਾਂਗੇ। ਤੇ ਮੇਨ ਗੇਟ ਦੇਖ ਲਓ, ਵਧੀਆ ਪੂਰਾ ਹੈਵੀ ਲੱਗਿਆ ਹੋਇਆ, ਉੱਪਰ ਇੱਕ ਮੋਂਟੀ ਵੀ ਬਣੀ ਹੋਈ ਹੈ। ਤੇ ਅੰਦਰ ਆਪਾਂ ਚੱਲਦੇ ਹਾਂ ਜੀ। ਬਾਕੀ ਜਿਹੜੀ ਇਹਨਾਂ ਨੂੰ ਗਲੀ ਲੱਗਦੀ ਆ ਉਹ ਵੀ ਬਹੁਤ ਵਧੀਆ ਲੱਗਦੀ ਆ। ਤੇ ਬਾਕੀ ਬਾਹਰਲੀ ਸਾਈਡ ਇਹਨਾਂ ਨੇ ਪੌਦੇ ਵੀ ਲਾਏ ਹੋਏ ਆ ਜਿਹੜੇ ਕਾਫੀ ਵਧੀਆ ਲੱਗ ਰਹੇ ਨੇ। ਜਦੋਂ ਥੋੜ੍ਹੇ ਜਿਹੇ ਵੱਡੇ ਹੋ ਗਏ ਤਾਂ ਹੋਰ ਵੀ ਜ਼ਿਆਦਾ ਸੋਹਣੇ ਲੱਗਣਗੇ ਜੀ, ਲੁੱਕ ਹੋਰ ਵੀ ਜ਼ਿਆਦਾ ਸੋਹਣੀ ਬਣ ਜੂਗੀ। ਸੋਹਣੀ ਤਾਂ ਹੈ, ਹੋਰ ਵੀ ਜ਼ਿਆਦਾ ਵਧੀਆ ਬਣ ਜੂਗੀ। ਤੇ ਆਪਾਂ ਜ਼ਿਆਦਾ ਟਾਈਮ ਹੁਣ ਬਾਹਰੋਂ ਖਰਾਬ ਨਹੀਂ ਕਰਦੇ ਤੇ ਅੰਦਰ ਆਪਾਂ ਚੱਲਦੇ ਹਾਂ। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਪੋਰਚ ਮਿਲ ਜੂਗਾ। ਪੋਰਚ ਜਿਹੜਾ ਬਣਿਆ ਹੋਇਆ ਬਹੁਤ ਵਧੀਆ ਬਣਿਆ ਹੋਇਆ। ਨੀਚੇ ਤੁਸੀਂ ਫਰਸ਼ ਦੇਖ ਲਓ, ਬਹੁਤ ਵਧੀਆ। ਤੇ ਜਿਹੜੀ ਕੋਠੀ ਹੈ ਜੀ ਗਲੀ ਤੋਂ ਕਾਫੀ ਉੱਚੀ ਹੈਗੀ। ਤੇ ਕੋਠੀ ਹੈ ਜਿਹੜੀ ਸਾਰੀ ਕੰਪਲੀਟਡ ਹੈ, ਇੱਕ ਰੁਪਈਆ ਲਾਉਣ ਦੀ ਲੋੜ ਹੈ ਨਹੀਂ, ਨਾ ਕੋਈ ਮੁਰੰਮਤ, ਨਾ ਕੋਈ ਇੱਕ ਰੁਪਈਆ ਆਪਾਂ ਨੂੰ ਲਾਉਣ ਦੀ ਜ਼ਰੂਰਤ ਹੈ। ਤੇ ਸਾਰਾ ਕੁਛ ਤੁਸੀਂ ਦੇਖੋਗੇ, ਉੱਪਰੋਂ ਛੱਤ ਤੁਸੀਂ ਦੇਖੋਗੇ, ਕੰਧਾਂ ਦੇਖੋਗੇ, ਸਾਰਾ ਕੁਛ A to Z completed ਹੈ।
ਤੇ ਜਿਹੜੇ ਬੈੱਡਰੂਮ ਨੇ ਬਹੁਤ ਵਧੀਆ ਬਣੇ ਹੋਏ ਨੇ। ਕਿਚਨ ਤੁਸੀਂ ਦੇਖੋਗੇ ਮਾਡਰਨ ਤਰੀਕੇ ਨਾਲ ਪੂਰਾ ਵਧੀਆ ਬਣਾਇਆ ਹੋਇਆ ਹੈ। ਉੱਪਰੋਂ ਛੱਤ ਦੇਖ ਲਓ, ਪੀਓਪੀ design ਇਹਨਾਂ ਨੇ ਬਣਵਾਇਆ ਹੋਇਆ ਬਹੁਤ ਵਧੀਆ। ਜਿਹੜਾ ਲੋਬੀ ਦਾ ਗੇਟ ਹੈ ਡਬਲ ਪੱਲੇ ਲੱਗੇ ਹੋਏ ਆ, ਇੱਕ ਤਾਂ ਜਾਲੀ ਵਾਲਾ ਤੇ ਇੱਕ ਆਪਣਾ ਨੋਰਮਲ ਜੀ। ਤੇ ਉੱਪਰ ਜਾਣ ਵਾਸਤੇ ਪੌੜੀਆਂ ਜਿਹੜੀਆਂ ਆਪਾਂ ਨੂੰ ਮਿਲਣਗੀਆਂ ਉਹ ਆਪਾਂ ਨੂੰ ਪੋਰਚ ਦੇ ਵਿੱਚੋਂ ਹੀ ਉੱਪਰ ਜਾਣ ਵਾਸਤੇ ਮਿਲ ਜਾਣਗੀਆਂ ਜੀ। ਪੌੜੀਆਂ ਤੇ ਵੀ ਪੱਥਰ ਲੱਗਿਆ ਹੋਇਆ ਹੈ। ਤੇ ਜਿਹੜਾ ਮੇਨ ਗੇਟ ਹੈ ਇਹਦੇ ਉੱਪਰ ਇਹਨਾਂ ਨੇ ਫਾਈਬਰ ਲਗਵਾਈ ਹੋਈ ਹੈ, ਜਿਹੜੀ ਕਾਫੀ ਵਧੀਆ ਲੁੱਕ ਦੇ ਰਹੀ ਹੈ ਕੋਠੀ ਨੂੰ। ਤੇ ਵਾਰੀ ਸਿਰ ਆਪਾਂ ਸਾਰਾ ਕੁਝ ਦੇਖਾਂਗੇ, ਕਿਉਂਕਿ ਜਲਦਬਾਜ਼ੀ ਦੇ ਵਿੱਚ ਜੇ ਵੀਡੀਓ ਬਣਾਈ ਹੋਵੇ ਤਾਂ ਕੋਠੀ ਦਾ ਕੁਝ ਪਤਾ ਨਹੀਂ ਲੱਗਦਾ ਜੀ। ਤਾਂ ਕਰਕੇ ਆਪਾਂ ਕਹਿੰਦੇ ਹੁੰਦੇ ਹਾਂ ਵੀ ਵੀਡੀਓ ਪੂਰੀ ਵਧੀਆ ਬਣਾ ਕੇ ਭੇਜਿਆ ਕਰੋ, ਜਿਵੇਂ ਕਿ ਇਹਨਾਂ ਨੇ ਬਹੁਤ ਸ਼ੌਂਕ ਨਾਲ ਵੀਡੀਓ ਬਣਾਈ ਹੋਈ ਹੈ। ਤੇ ਅੰਦਰ ਆਪਾਂ ਪਹੁੰਚ ਗਏ, ਲੋਬੀ ਦਾ ਮੇਨ ਜਿਹੜਾ ਗੇਟ ਹੈ ਉਹ ਤੁਸੀਂ ਦੇਖ ਲਿਆ ਹੋਊਗਾ। ਤੇ ਜਦੋਂ ਆਪਾਂ ਅੰਦਰ ਐਂਟਰ ਹੁੰਦੇ ਆ ਜੀ, ਇੱਕ ਪਾਸੇ ਸੋਫੇ ਵਗੈਰਾ ਪਏ ਨੇ, ਦੀਵਾਨ ਬੈੱਡ ਪਿਆ ਗਾ ਤੇ ਡਰਾਇੰਗ ਰੂਮ ਏਰੀਆ ਜੀ ਆਹ। ਤੇ ਦੇਖ ਰਹੇ ਹੋ ਤੁਸੀਂ ਕੰਧਾਂ ਤੇ ਸਾਰਾ ਕੁਝ ਤੁਸੀਂ ਦੇਖ ਹੀ ਰਹੇ ਹੋ। ਤੇ ਜਿਹੜਾ ਸਮਾਨ ਤੁਸੀਂ ਦੇਖ ਰਹੇ ਹੋ, ਜਿਵੇਂ ਟੇਬਲ ਹੋ ਗਿਆ, ਸੋਫੇ ਹੋ ਗਏ, ਜੋ ਵੀ ਸਮਾਨ ਦੇਖ ਰਹੇ ਹੋ ਸਾਰਾ ਕੁਝ ਇਹਨਾਂ ਨੇ ਵਿੱਚੇ ਸੇਲ ਕਰਨਾ ਹੈ। ਏਸੀ ਵੀ ਲੱਗੇ ਹੋਏ ਨੇ ਦੋ ਦੋ ਏਸੀ ਜਿਹੜੇ ਹੈਗੇ ਆ ਉਹ ਵੀ ਵਿੱਚੇ ਇਹਨਾਂ ਨੇ ਸੇਲ ਕਰਨੇ। ਲਾਈਟਿੰਗ ਦਾ ਸਾਰਾ ਕੰਮ ਬਹੁਤ ਵਧੀਆ ਕਰਵਾਇਆ ਹੋਇਆ। ਉੱਪਰੋਂ ਜੇ ਆਪਾਂ ਛੱਤ ਦੀ ਗੱਲ ਕਰੀਏ ਤਾਂ ਡਾਊਨ ਸੀਲਿੰਗ ਕੀਤੀ ਕਰਾਈ ਆਪਾਂ ਨੂੰ ਮਿਲ ਜੂਗੀ, ਡਾਊਨ ਸੀਲਿੰਗ ਕਰਵਾਈ ਹੋਈ ਹੈ। ਤੇ ਇਹਨਾਂ ਨੇ ਕੋਠੀ ਜਿਹੜੀ ਆਪਦੇ ਵਾਸਤੇ ਬਣਵਾਈ ਸੀਗੀ, ਕੋਠੀ ਹੈ ਜਿਹੜੀ ਬਹੁਤ ਵਧੀਆ ਹੈ। ਤੇ ਕੋਠੀ ਤੇ ਤੁਹਾਨੂੰ ਮੈਂ ਦੱਸ ਦਿੰਦਾ ਕਿਸੇ ਤਰ੍ਹਾਂ ਦਾ ਨਾ ਤਾਂ ਕੋਈ loan ਹੈ, ਸਾਰਾ ਕੁਝ ਫ੍ਰੀ ਹੈ ਜੀ। ਨਾ ਕੋਈ loan ਕਰਾਇਆ ਹੋਇਆ, ਨਾ ਕੁਛ ਹੋਰ, ਸਾਰਾ ਕੁਝ ਜੋ ਵੀ ਡਾਕੂਮੈਂਟ ਹੁੰਦੇ ਆ, ਜੋ ਵੀ ਕਾਗਜ਼ ਪੱਤਰ ਹੁੰਦੇ ਆ ਇਹਨਾਂ ਕੋਲੇ ਹੈਗੇ ਆ ਜੀ। ਬਾਕੀ ਲੋਬੀ ਦਾ ਜਿਹੜਾ ਏਰੀਆ ਬਹੁਤ ਵਧੀਆ ਖੁੱਲ੍ਹਾ ਡੁੱਲਾ ਆਪਾਂ ਨੂੰ ਮਿਲ ਜੂਗਾ। ਜਿਹੜੀ ਡਾਊਨ ਸੀਲਿੰਗ ਕਰਵਾਈ ਹੋਈ ਹੈ, ਉੱਪਰ ਲਾਈਟਾਂ ਪਵਾਈਆਂ ਹੋਈਆਂ, ਬਹੁਤ ਵਧੀਆ ਪਵਾ ਰੱਖੀਆਂ ਜੀ। ਆਪਾਂ ਨੂੰ ਕੋਠੀ ਦੇ ਵਿੱਚ ਦੋ ਬੈੱਡਰੂਮ ਮਿਲ ਜਾਣਗੇ ਤੇ ਦੋਵੇਂ ਬੈੱਡਰੂਮ ਬਹੁਤ ਵਧੀਆ ਸ਼ੌਂਕ ਨਾਲ ਦੋਵੇਂ ਤਿਆਰ ਕਰਵਾਏ ਹੋਏ ਨੇ। ਬਾਕੀ ਲੋਬੀ ਏਰੀਆ ਤੁਸੀਂ ਦੇਖ ਲਓ ਤੇ ਕਿਚਨ ਵੀ ਤੁਹਾਨੂੰ ਮੈਂ ਦਿਖਾਉਣਾ। ਇੱਕ ਪਾਸੇ ਕਿਚਨ ਰਹਿ ਜਾਂਦਾ ਜੀ, ਬਹੁਤ ਵਧੀਆ ਕਿਚਨ ਬਣਿਆ ਹੋਇਆ। ਤੇ ਫਰਿੱਜ ਵਗੈਰਾ ਜਿਹੜਾ ਤੁਸੀਂ ਦੇਖ ਰਹੇ ਹੋ ਆ ਵੀ ਇਹਨਾਂ ਨੇ ਵਿੱਚੇ ਸੇਲ ਕਰਨਾ ਜੀ, ਫਰਿੱਜ ਵੀ ਵਿੱਚੇ ਵੇਚਣਾ ਹੈ, ਸੋਫੇ ਕੁਰਸੀਆਂ ਸਾਰਾ ਕੁਛ। ਬਾਕੀ ਕਿਚਨ ਤੁਸੀਂ ਦੇਖੋਗੇ ਬਹੁਤ ਵਧੀਆ ਪਿਆਰਾ ਕਿਚਨ ਬਣਾਇਆ ਹੋਇਆ ਇਹਨਾਂ ਨੇ ਤੇ ਤੁਹਾਨੂੰ ਮੈਂ ਦਿਖਾ ਵੀ ਦੇਣਾ ਜੀ। ਪੂਰਾ ਮਾਡਰਨ ਤਰੀਕੇ ਨਾਲ ਤਿਆਰ ਹੋਇਆਗਾ, ਨੀਚੇ ਸਾਰੇ ਕਿਤੇ ਟਾਈਲਾਂ ਲੱਗੀਆਂ ਹੋਈਆਂ, ਵੁਡਨ ਦਾ ਸਾਰਾ ਕੰਮ ਕੰਪਲੀਟਡ ਆਪਾਂ ਨੂੰ ਮਿਲ ਜਾਊਗਾ। ਤੇ ਵਧੀਆ ਖੁੱਲਾ ਡੁੱਲਾ ਬਹੁਤ ਵਧੀਆ ਇੱਕ ਪਾਸੇ ਓਪਨ ਕਿਚਨ ਬਣਿਆ ਹੋਇਆਗਾ। ਤੇ ਇੱਕ ਆਪਾਂ ਨੂੰ ਵਿੰਡੋ ਵੀ ਮਿਲ ਜਾਊਗੀ ਕਿਚਨ ਦੇ ਵਿੱਚ, ਜਿਹੜੀ ਆਪਾਂ ਬਾਹਰਲੀ ਸਾਈਡ ਤੋਂ ਦੇਖੀ ਸੀਗੀ, ਦੋ ਵਿੰਡੋ ਸੀਗੀ, ਇੱਕ ਤਾਂ ਡਰਾਇੰਗ ਰੂਮ ਦੀ ਆ ਗਈ, ਇੱਕ ਆਹ ਕਿਚਨ ਦੀ ਆ ਗਈ ਜੀ। ਤੇ ਏਸੀ ਵਗੈਰਾ ਜਿੰਨਾ ਸਮਾਨ ਆ ਸਾਰਾ ਕੁਝ ਵਿੱਚੇ ਸੇਲ ਕਰਨਾ। ਬਾਕੀ ਜ਼ਿਆਦਾ ਜਾਣਕਾਰੀ ਵਾਸਤੇ ਮਾਲਕ ਨਾਲ ਤੁਸੀਂ ਇੱਕ ਵਾਰੀ ਗੱਲ ਜ਼ਰੂਰ ਕਰ ਲਿਓ, ਨੰਬਰ ਆਪਾਂ ਮਾਲਕ ਦਾ ਤੁਹਾਨੂੰ ਸਕਰੀਨ ਤੇ ਦੇ ਦੇਵਾਂਗੇ ਜੀ।
ਤੇ ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ ਜੀ, ਤੁਸੀਂ ਇੱਕ ਵਾਰੀ ਕਨਫਰਮ ਕਰ ਲਓ। ਉਨਾਸੀ ਸੱਤ ਸੌ ਤੀਹ ਪੰਜਾਹ ਸੱਤ ਸੌ ਇਕਤਾਲੀ ਆਹ ਮਾਲਕ ਦਾ ਨੰਬਰ ਹੈਗਾ। ਇਸੇ ਨੰਬਰ ਤੇ ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ ਜੀ। ਤੇ ਆਪਣੇ ਕੋਲੇ ਜਿਹੜੀ ਆਹ ਕੋਠੀ ਪਹੁੰਚੀ ਆ, ਤੁਹਾਨੂੰ ਮੈਂ ਲੋਕੇਸ਼ਨ ਵੀ ਕਨਫਰਮ ਕਰਵਾ ਦੇਣਾ ਜੀ। ਚੰਡੀਗੜ੍ਹ ਰੋਡ ਤੇ ਬਣੀ ਹੋਈ ਹੈ ਆਹ ਕੋਠੀ ਜੀ, ਚੰਡੀਗੜ੍ਹ ਰੋਡ ਤੇ ਬਣੀ ਹੋਈ ਹੈ ਤੇ ਵਧੀਆ ਕੋਠੀ ਹੈ ਜੀ। ਤੇ ਬਾਕੀ ਤੁਸੀਂ ਜਿਵੇਂ ਕਿ ਦੇਖ ਰਹੇ ਹੋ ਜੀ, ਤੇ ਕੋਠੀ ਹੈ ਜਿਹੜੀ ਆਹ ਲੁਧਿਆਣੇ ਬਣੀ ਹੋਈ ਹੈ ਜੀ, ਲੁਧਿਆਣੇ ਏਰੀਆ 'ਚ ਕੋਠੀ ਹੈ, ਚੰਡੀਗੜ੍ਹ ਰੋਡ ਤੇ ਹੈ ਤੇ ਸਰਵ ਹੋਸਪਿਟਲ ਵਾਲੀ ਗਲੀ ਹੈ ਜੀ। ਤੇ ਬਹੁਤ ਵਧੀਆ ਕੋਠੀ ਹੈ ਤੇ ਇੱਥੇ ਜਿਹੜਾ ਕੋਠੀਆਂ ਦਾ ਰੇਟ ਹੈ ਬਹੁਤ ਜ਼ਿਆਦਾ ਹਾਈ ਹੈ ਜੀ, ਕਿਉਂਕਿ ਇਹਨਾਂ ਦਾ ਏਰੀਆ ਬਹੁਤ ਵਧੀਆ ਤੇ ਰੇਟ ਵੀ ਬਹੁਤ ਹਾਈ ਹੈ। ਠੀਕ ਹੈ ਜੀ। ਤੇ ਇਹਨਾਂ ਨੇ ਰੇਟ ਠੀਕ ਲਾਇਆ ਜੀ, ਕਿਉਂਕਿ ਇਹਨਾਂ ਨੇ ਜਲਦੀ ਸੇਲ ਕਰਨੀ ਹੈ, ਕਿਉਂਕਿ ਜਲਦੀ ਸੇਲ ਕਰਨੀ ਹੈ ਤਾਂ ਰੇਟ ਵੀ ਵਧੀਆ ਲਾਉਣਾ ਪਊਗਾ ਤੇ ਰੇਟ ਵੀ ਬਹੁਤ ਵਧੀਆ ਇਹਨਾਂ ਨੇ ਲਗਾਇਆ ਗਾ। ਬਾਕੀ ਗੱਲ ਆਪਾਂ ਪੂਰੀ ਕਰਾਂਗੇ ਤੇ ਸਕਰੀਨ ਤੇ ਵੀਡੀਓ ਚੱਲ ਰਹੀ ਹੈ, ਸਾਰਾ ਕੁਝ ਇਹਨਾਂ ਨੇ ਦਿਖਾਇਆਗਾ। ਬੈੱਡਰੂਮ ਟੋਟਲ ਇਹਨਾਂ ਨੇ ਦਿਖਾਇਆ ਤੇ ਕਿਚਨ ਵਗੈਰਾ ਤੁਸੀਂ ਦੇਖ ਹੀ ਲਿਆ ਤੇ ਉੱਪਰ ਜਿਹੜੀ ਮੋਂਟੀ ਬਣੀ ਹੋਈ ਹੈ ਉਹ ਵੀ ਬਹੁਤ ਵਧੀਆ ਬਣੀ ਹੋਈ ਹੈ ਜੀ। ਤੇ ਬੈੱਡਰੂਮ ਵਗੈਰਾ ਤੁਸੀਂ ਦੇਖੋਗੇ ਵਧੀਆ ਬਣੇ ਹੋਏ ਨੇ। ਇੱਕ ਜਿਹੜਾ ਬੈੱਡਰੂਮ ਹੈ ਉਹਦੇ ਨਾਲ ਅਟੈਚ ਬਾਥਰੂਮ ਮਿਲ ਜੂਗਾ ਤੇ ਇੱਕ ਆਪਾਂ ਨੂੰ ਬਾਹਰਲੀ ਸਾਈਡ ਬਾਥਰੂਮ ਮਿਲ ਜੂਗਾ ਜੀ। ਜਿਹੜੇ ਬਾਥਰੂਮ ਨੇ ਉਹ ਵੀ ਕੰਪਲੀਟ ਆਪਾਂ ਨੂੰ ਮਿਲ ਜਾਣਗੇ ਜੀ, ਕੰਪਲੀਟ ਕੀਤੇ ਹੋਏ ਨੇ। ਜੋ ਵੀ ਕੁਝ ਹੁੰਦਾ ਜਿਵੇਂ ਸਮਾਨ ਜਿੰਨਾ ਲੱਗਿਆ ਹੁੰਦਾ, ਟੂਟੀ, ਗੀਜ਼ਰ ਵਗੈਰਾ ਸਾਰਾ ਕੁਛ। ਤੇ ਤੁਹਾਨੂੰ ਮੈਂ ਦੱਸ ਦਿੰਦਾ ਜਿੰਨਾ ਸਮਾਨ ਆਪਾਂ ਨੂੰ ਬਾਥਰੂਮ ਦੇ ਵਿੱਚ ਵੀ ਮਿਲੂਗਾ, ਜਿਵੇਂ ਗੀਜ਼ਰ ਲੱਗਿਆ ਹੋਇਆ, ਜੋ ਵੀ ਸਮਾਨ ਉਹ ਵੀ ਵਿੱਚ ਇਹਨਾਂ ਨੇ ਸੇਲ ਕਰਨਾ, ਗੀਜ਼ਰ ਵੀ ਵਿੱਚ ਸੇਲ ਕਰਨਾ ਤੇ ਜੋ ਵੀ ਅਲਮਾਰੀ ਵਗੈਰਾ ਜੋ ਵੀ ਕੁਛ ਹੈਗਾ ਵਿੱਚੇ ਜੀ। ਰੇਟ ਇਹਨਾਂ ਨੇ ਚਾਲੀ ਲੱਖ ਰੁਪਈਆ ਕਿਹਾ ਸਾਰੀ ਕੋਠੀ ਦਾ, ਸਾਰੇ ਸਮਾਨ ਦਾ ਜੀ। ਤੇ ਬਾਕੀ ਤੁਸੀਂ ਵੀਡੀਓ ਦੇਖ ਰਹੇ ਹੋ, ਸਕਰੀਨ ਤੇ ਚੱਲ ਰਹੀ ਹੈ ਤੇ ਨੰਬਰ ਤੁਹਾਨੂੰ ਮਾਲਕ ਦਾ ਮੈਂ ਦੇ ਹੀ ਦਿੱਤਾ ਜੀ ਤੇ ਬਾਕੀ ਤੁਹਾਨੂੰ ਸਾਰਾ ਕੁਝ ਦੱਸ ਹੀ ਦਿੱਤਾ ਮੈਂ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਆ ਰਹੀ ਹੈ ਜੀ, ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਜਰੂਰ ਕਰ ਦਿਓ। ਸਾਰੇ ਜਣੇ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ Subscribe ਜਰੂਰ ਕਰ ਦਿਓ ਜੀ। Subscribe ਕਰਨਾ ਨਾ ਭੁੱਲਿਓ, ਕਿਉਂਕਿ ਆਪਾਂ ਹਰ ਰੋਜ਼ ਤੁਹਾਡੇ ਖਾਤਰ ਨਵੀਂ ਵੀਡੀਓ ਲੈ ਕੇ ਪਹੁੰਚਦੇ ਰਹਿੰਦੇ ਹਾਂ। ਤੇ ਕਿਸੇ ਨੇ ਜੇ ਐਡ ਕਰਵਾਉਣੀ ਹੋਵੇ ਜੀ, ਜਿਵੇਂ ਤੁਸੀਂ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਕੋਠੀ ਹੈ ਜਾਂ ਮਕਾਨ ਹੈ, ਹਵੇਲੀ ਹੈ, ਮਹਿਲ ਹੈ, ਕੁਛ ਵੀ ਹੈ ਜੀ, ਤੁਸੀਂ ਆਪਦੀ ਕੋਠੀ, ਘਰ, ਮਕਾਨ ਕੁਛ ਵੀ ਵੇਚਣਾ ਹੈ, ਆਪਣੇ ਕੋਲੇ ਭੇਜੋ ਇੱਕ ਵਧੀਆ ਵੀਡੀਓ ਬਣਾ ਕੇ। ਜਿਵੇਂ ਕਿ ਇਹਨਾਂ ਨੇ ਵੀਡੀਓ ਬਣਾਈ ਹੈ, ਇਸ ਤਰ੍ਹਾਂ ਬਣਾਇਓ ਜੀ, ਬਹੁਤ ਵਧੀਆ, ਬਹੁਤ ਸੋਹਣੀ ਇਹਨਾਂ ਨੇ ਵੀਡੀਓ ਬਣਾ ਕੇ ਭੇਜੀ ਹੈ, ਬਿਲਕੁਲ ਆਰਾਮ ਨਾਲ ਪੂਰੀ ਵਧੀਆ ਤੇ ਵਧੀਆ ਤਰੀਕੇ ਨਾਲ ਜੀ ਬਣਾ ਕੇ ਆਪਣੇ ਕੋਲੇ ਭੇਜ ਦਿਓ ਤੇ ਫਰੀ ਦੇ ਵਿੱਚ ਬਹੁਤ ਜਲਦ ਆਪਾਂ ਐਡ ਤੁਹਾਡੀ ਲਗਾ ਦਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਖਰਚਾ ਵਰਚਾ ਵਿੱਚ ਕੁਛ ਨਹੀਂ ਹੁੰਦਾ ਜੀ, ਸਾਰਾ ਕੰਮ ਆਪਣਾ ਜਿੰਨਾ ਹੈਗਾ ਬਿਲਕੁਲ ਫਰੀ ਦੇ ਵਿੱਚ ਹੈ ਜੀ। ਠੀਕ ਹੈ ਜੀ।
ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਅਗਲੀ ਵੀਡੀਓ 'ਚ ਤੁਹਾਡੇ ਵਾਸਤੇ ਕਿਹੜੇ ਏਰੀਏ 'ਚੋਂ ਆਪਾਂ ਕੋਠੀ ਲੈ ਕੇ ਪਹੁੰਚੀਏ, ਮੈਨੂੰ ਦੱਸਿਓ ਵੀ ਜ਼ਰੂਰ। ਤੇ ਕਮੈਂਟਾਂ ਦੀ ਟੈਨਸ਼ਨ ਨਾ ਲਿਓ ਜੀ, ਕਮੈਂਟ ਜ਼ਰੂਰ ਕਰਿਓ ਤੇ ਜਿੰਨੇ ਆਪਾਂ ਕਮੈਂਟ ਪੜ੍ਹਦੇ ਹੁੰਦੇ ਆ ਤੁਹਾਡੇ ਨਾਮ ਵੀ ਆਪਾਂ ਲੈਂਦੇ ਹੁੰਦੇ ਆ ਤੇ ਤੁਹਾਨੂੰ ਦੱਸਦੇ ਵੀ ਹੁੰਦੇ ਆ ਕਿੱਥੋਂ ਆਪਣੇ ਕੋਲੇ ਵੱਧ ਕਮੈਂਟ ਆ ਰਹੇ ਆ ਜੀ। ਤੇ ਜਿੰਨੇ ਆਪਾਂ ਕਮੈਂਟ ਪੜ੍ਹਦੇ ਆ ਤੇ ਆਪਣੇ ਕੋਲੇ ਮੰਗ ਆਉਂਦੀ ਰਹਿੰਦੀ ਹੈ, ਕਿਸੇ ਕੋਲੇ ਉਸ ਏਰੀਏ 'ਚੋਂ ਕੋਠੀ ਹੋਵੇ, ਮਕਾਨ ਹੋਵੇ, ਓਨੇ ਰੇਟ 'ਚ ਭੇਜਿਆ ਕਰੋ ਆਪਣੇ ਕੋਲੇ ਜ਼ਰੂਰ। ਪਹਿਲਾ ਕਮੈਂਟ ਆਪਾਂ ਪੜ੍ਹਦੇ ਹਾਂ ਜੀ, ਅਮਰਜੀਤ ਸਿੰਘ, ਇਹਨਾਂ ਨੇ ਕਿਹਾ ਫਗਵਾੜੇ ਵਿੱਚ ਦਿਖਾਓ ਕੋਈ ਪੰਦਰਾਂ ਤੋਂ ਵੀਹ ਲੱਖ ਤੱਕ। ਜੇ ਕਿਸੇ ਕੋਲੇ ਪੰਦਰਾਂ ਵੀਹ ਲੱਖ ਤੱਕ ਕੋਠੀ ਸੇਲ ਵਾਸਤੇ ਹੋਵੇ ਫਗਵਾੜੇ ਏਰੀਏ 'ਚੋਂ ਤਾਂ ਦੱਸਿਓ ਜੀ। ਤੇ ਗੁਰਦੀਪ ਸਿੰਘ ਕਹਿੰਦੇ ਆ ਪਿੰਡ ਦਾ ਨਾਮ ਆ। ਜਿਹੜੀ ਕੋਠੀ ਤੇ ਤੁਸੀਂ ਕਮੈਂਟ ਪਾਇਆ ਜੀ, ਉਹਦੇ ਵਿੱਚ ਮਾਲਕ ਦਾ ਨੰਬਰ ਦਿੱਤਾ ਹੋਊਗਾ, ਤੁਸੀਂ ਉਹਨਾਂ ਨਾਲ ਗੱਲ ਕਰ ਲਿਓ। ਰੇਸ਼ਮ ਜੱਸਲ ਕਹਿੰਦੇ ਆ ਜੀ ਇਹ ਸੋ ਬਿਊਟੀਫੁਲ। ਹਾਂਜੀ, ਕੋਠੀ ਤਾਂ ਬਹੁਤ ਵਧੀਆ ਬਣੀ ਹੋਈ ਆ ਜਿਹੜੀ ਕੋਠੀ ਤੇ ਤੁਸੀਂ ਕਮੈਂਟ ਪਾਇਆਗਾ। ਕਰਨਦੀਪ ਸਿੰਘ ਕਹਿੰਦੇ ਆ ਚਾਰ ਤੋਂ ਪੰਜ ਲੱਖ ਵਿੱਚ ਘਰ ਤਰਨ ਤਾਰਨ ਏਰੀਏ ਵਿੱਚ। ਘੱਟ ਰੇਟਾਂ ਦੇ ਕਮੈਂਟ ਬਹੁਤ ਜ਼ਿਆਦਾ ਆਉਂਦੇ ਆ ਜੀ। ਕਿਸੇ ਕੋਲੇ ਘੱਟ ਰੇਟ ਦੀ ਕੋਠੀ ਮਕਾਨ ਘਰ ਹੈਗਾ ਕੁਛ ਵੀ, ਜਿਵੇਂ ਪੰਜ ਲੱਖ ਦਾ, ਸੱਤ ਲੱਖ ਦਾ, ਮਤਲਬ ਕਿ ਵੀਹ ਲੱਖ ਤੋਂ ਨੀਚੇ ਨੀਚੇ, ਤੁਸੀਂ ਜ਼ਰੂਰ ਆਪਣੇ ਕੋਲੇ ਭੇਜ ਕੇ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਤੁਹਾਡੀ ਜਿਹੜੀ ਕੋਠੀ ਆ ਮਕਾਨ ਸੇਲ ਹੋ ਜਾਊਗਾ ਤੇ ਜਿਹੜਾ ਲੋੜਵੰਦ ਹੈ ਜੀ ਉਹਨੂੰ ਕੋਠੀ ਘਰ ਮਿਲ ਜੂਗੀ, ਆਪਦੀ ਛੱਤ ਮਿਲ ਜੂਗੀ। ਤੁਹਾਡਾ ਵੀ ਫਾਇਦਾ, ਉਹਨਾਂ ਦਾ ਵੀ ਫਾਇਦਾ ਜੀ। ਮੈਂ ਤਾਂ ਵਿੱਚ ਵਿਚਾਲੇ ਵੈਸੇ ਹੀ ਖੁਸ਼ ਹਾਂ ਜੀ। ਤੇ ਅਗਲਾ ਕਮੈਂਟ ਆਪਣੇ ਕੋਲੇ ਨਵ ਨਵਨੀਤ ਕੌਰ ਜੀ, ਨਵਨੀਤ ਕੌਰ ਜੀ ਨੇ ਕਮੈਂਟ ਪਾਇਆ ਨਾਈਸ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਤੇ ਵੀਡੀਓ ਦੀ ਗੱਲਬਾਤ ਪੂਰੀ ਹੋ ਗਈ ਜੀ ਤੇ ਕਮੈਂਟ ਜ਼ਿਆਦਾ ਆਪਾਂ ਪੜ੍ਹਨ ਲੱਗ ਗਏ ਤਾਂ ਬਹੁਤ ਜ਼ਿਆਦਾ ਲੰਮੀ ਵੀਡੀਓ ਹੋ ਜੂਗੀ। ਬਾਕੀ ਅੱਜ ਲਈ ਬਸ ਇੰਨੇ ਜੀ, ਤੇ ਬਾਕੀ ਜਿੰਨੇ ਕਮੈਂਟ ਰਹਿ ਗਏ ਆਪਾਂ ਕੱਲ੍ਹ ਨੂੰ ਪੜਾਂਗੇ। ਤੇ ਬਹੁਤ ਵਧੀਆ ਲੱਗਿਆ ਜੀ ਤੁਸੀਂ ਸਾਰੇ ਚੈਨਲ ਤੇ ਆਏ ਤੇ ਕਮੈਂਟ ਵੀ ਬਹੁਤ ਵਧੀਆ ਲੱਗੀ। ਤੇ ਕੋਠੀ ਤੁਹਾਨੂੰ ਕਿਵੇਂ ਦੀ ਲੱਗੀ ਮੈਨੂੰ ਦੱਸਿਓ ਜਰੂਰ। ਬਾਕੀ ਜਲਦੀ ਮਿਲਦੇ ਹਾਂ ਜੀ ਆਪਾਂ ਇਸੇ ਤਰ੍ਹਾਂ ਦੀ ਇੱਕ ਹੋਰ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਤੇ ਕਿਸੇ ਨੇ ਐਡ ਕਰਵਾਉਣੀ ਹੋਵੇ ਆਪਣੇ ਕੋਲੇ ਭੇਜੋ ਤੇ ਲਾਈਕ ਜਰੂਰ ਕਰ ਦਿਓ ਜਾਂਦੇ ਜਾਂਦੇ ਜੀ।